ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੀ YouTube channel ਤੇ। ਅੱਜ ਮਿੱਤਰੋ ਤਿੰਨ ਘੋੜੀਆਂ ਤੇ ਇੱਕ ਵਛੇਰੀ ਸੇਲ ਤੇ ਲੈ ਕੇ ਆਏ ਹਾਂ। ਦਿੰਨੇ ਆਪਾਂ ਤੁਹਾਨੂੰ ਸਾਰੇ ਜਾਨਵਰਾਂ ਦੀ ਡਿਟੇਲ ਤੇ ਬਣੇ ਰਹੋ ਵੀਡੀਓ ਨਾਲ। ਮਿੱਤਰੋ ਸਾਰਿਆਂ ਨਾਲੋਂ ਪਹਿਲਾਂ ਤਾਂ ਆਹ ਘੋੜੀ ਚੈੱਕ ਕਰੋ, ਘੋੜੀ ਕਾਹਦੀ ਚਾਰ ਦੰਦ ਵਛੇਰੀ ਹੈ, ਫੱਟੀ ਵਾਲਾ ਤਰੇਹਠ ਇੰਚ ਕੱਦ ਕਰ ਗਈ, ਪੂਰੀ ਕੰਨਾ ਕਨੌਤੀ ਦੀ ਬਾਹਲੀ ਚੰਗੀ ਘੋੜੀ ਹੈ। ਪਿੱਠ ਪੁੜੇ ਦੀ ਗਰਦਨ ਗੁਰਦਨ ਤੁਸੀਂ ਦੇਖ ਸਕਦੇ ਹੋ ਤੇ ਜਦੋਂ ਕੋਲੇ ਜਾ ਕੇ ਦੇਖੋਗੇ ਉਦੋਂ ਹੀ ਵੱਖਰਾ ਇਹਦਾ ਉਹ ਹੈਗਾ। ਦੇਖੋ ਘੋੜੀ ਚੰਗੀ ਹੈ ਬਾਹਲੀ, ਇਹਦੇ ਬਾਰੇ ਵੀ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਦੇਖੋ ਵਧੀਆ ਚੰਬੀ ਘੋੜੀ ਹੈਗੀ, ਫੱਟੀ ਵਾਲਾ ਤਰੇਹਠ ਇੰਚ ਕੱਦ ਹੈ ਮਿੱਤਰੋ। ਬਾਕੀ ਜਦੋਂ ਤੁਸੀਂ ਦੇਖੋਗੇ ਉਦੋਂ ਤੁਹਾਨੂੰ ਜ਼ਿਆਦਾ ਪਤਾ ਲੱਗਣਾ ਹੈ ਘੋੜੀ ਬਾਰੇ, ਦੱਸਣ ਨਾਲ ਨਹੀਂ ਪਤਾ ਲੱਗਣਾ। ਜਦੋਂ ਕੋਲੇ ਖੜ੍ਹ ਕੇ ਦੇਖੋਗੇ ਫਿਰ ਘੋੜੀ ਨੇ ਆਪਦੇ ਕੱਦ ਦਿਖਾਉਣਾ ਹੈਗਾ। ਅਤੇ ਦੂਜਾ ਜਾਨਵਰ ਆ ਦੇਖੋ ਮਿੱਤਰੋ, ਇਹ ਹੈ ਨੁਕਰੀ ਵਛੇਰੀ ਅਤੇ ਮਿੱਤਰੋ ਨੌ ਮਹੀਨਿਆਂ ਦੀ ਹੋ ਗਈ ਅਤੇ ਆਪ ਇਹ ਫੇਮਸ ਲਾਰੇ ਘੋੜੇ ਦੀ ਬੱਚੀ ਹੈ। ਦੇਖੋ ਤੁਸੀਂ, ਇਹ ਵਛੇਰੀ ਨਵ੍ਹਾਈ ਨਹੀਂ ਸੀ ਤਾਂ ਕਰਕੇ ਥੋੜ੍ਹੀ ਸਾਫ਼ ਨਹੀਂ ਹੈਗੀ। ਚੰਗੀ ਬੱਚੀ ਹੈ ਮਿੱਤਰੋ ਬਣਨ ਵਾਲੀ। ਜਿਹੜੇ ਵੀਰ ਨੇ ਵਛੇਰੀ ਦਾ ਕੋਈ ਚਾਹਵਾਨ ਹੈ ਉਹ ਵੀ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ, ਬਾਈ ਜਾਇਜ਼ ਰੇਟ ਨਾਲ ਹੀ ਵਛੇਰੀ ਦੇ ਦੇਣਗੇ। ਬਾਕੀ ਕੱਦ ਚੰਗਾ ਕੱਦ ਕਰਨਾ ਬੱਚੀ ਨੇ। ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਜਾ ਕੇ ਦੇਖ ਪਰਖ ਕੇ ਤੁਸੀਂ ਜਾਨਵਰ ਬਾਈਆਂ ਤੋਂ ਲੈ ਸਕਦੇ ਹੋ ਮਿੱਤਰੋ। ਅਤੇ ਹੋਰ ਆਪਾਂ ਜੇ ਗੱਲ ਕਰੀਏ, ਨੁਕਰਾ ਮਾਲ ਤੇਜ਼ ਹੀ ਬਾਹਲਾ ਹੋਇਆ। ਅਤੇ ਆਹ ਦੂਜੀ ਘੋੜੀ ਦੇਖੋ ਮਿੱਤਰੋ, ਇਹਦਾ ਆਪਾਂ ਰੇਟ ਵੀ ਤੁਹਾਨੂੰ ਵੀਡੀਓ 'ਚ ਦੱਸ ਦਿੰਦੇ ਹਾਂ। ਇਹ ਮਿੱਤਰੋ ਪੰਜ ਸਾਲਾਂ ਦੀ ਘੋੜੀ ਹੈ ਅਤੇ ਫੱਟੀ ਵਾਲਾ ਇਹਦਾ ਅਠਵੰਜਾ ਇੰਚ ਕੱਦ ਹੈ ਅਤੇ ਫੀਤੇ ਵਾਲਾ ਮਿੱਤਰੋ ਉਣਾਹਠ ਇੰਚ ਨਿਕਲੂਗਾ, ਭੋਰਾ ਵੱਧ ਹੀ ਹੋਊਗਾ, ਘੱਟਦਾ ਨਹੀਂ। ਅਤੇ ਬਾਈਆਂ ਦੇ ਨਾਲ ਹੀ ਇੱਕ ਘੋੜਾ ਹੈਗਾ ਫਤਿਹ, ਨੂਰੇ ਦਾ ਬੱਚਾ ਹੈਗਾ, ਉਹ ਤੋਂ ਘੋੜੀ ਭਰਾ ਕੇ ਦੇਣਗੇ ਅਤੇ ਬਿਲਕੁਲ ਜਾਇਜ਼ ਪੈਸਿਆਂ 'ਚ ਬਾਈ ਨੇ ਘੋੜੀ ਦੇਣੀ ਹੈ। ਅਤੇ ਮੁੱਲ ਬਾਈ ਇਹਦਾ ਸੱਤਰ ਹਜ਼ਾਰ ਰੁਪਈਆ ਕਰਦੇ ਆ। ਚੰਗਾ ਘੋੜਾ ਮਿੱਤਰੋ ਨੁਕਰਾ, ਜਿਹੜੇ ਤੋਂ ਬਾਈ ਘੋੜੀ ਭਰਾ ਕੇ ਦੇਣਗੇ। ਹੁਣ ਤੱਕ ਇੱਕੀ ਬੱਚੇ ਆਏ ਆ ਅਤੇ ਸਾਰੇ ਨੁਕਰੇ ਆਏ ਆ ਅਤੇ ਵੀਹ ਵਛੇਰੀਆਂ ਨੇ ਉਹ 'ਚ। ਉਹਦੀ ਵੀ ਆਪਾਂ ਨੇ ਆਪਣੇ YouTube channel 'ਤੇ ਵੀਡੀਓ ਪਾਈ ਹੈ, ਉਹ ਉਹ ਤੋਂ ਬਾਈ ਘੋੜੀ ਗੱਭਣ ਕਰਾ ਕੇ ਦੇਣਗੇ। ਅਤੇ ਆਹ ਜਿਹੜੀ ਨੁਕਰੀ ਘੋੜੀ ਹੈ ਇਹ ਥੋੜ੍ਹੀ ਸਾਫ਼ ਨਹੀਂ ਸੀ ਤਾਂ ਕਰਕੇ ਇਹਦੀਆਂ ਦੂਜੀਆਂ ਵੀਡੀਓ ਲਾਈਆਂ ਨੇ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਚੰਗੀ ਹੈ ਤੋਰੇ ਤੂਰੇ ਦੀ, ਫੱਟੀ ਵਾਲਾ ਬਾਹਠ ਇੰਚ ਕੱਦ ਹੈ ਅਤੇ ਅਰਜਨ ਰੌਲੀ ਵਾਲੇ ਦੇ ਪੋਤੇ ਤੋਂ ਗੱਭਣ ਘੋੜੀ ਹੈ ਪੰਜ ਮਹੀਨਿਆਂ ਦੀ। ਇਹਦੇ ਬਾਰੇ ਵੀ ਬਾਈਆਂ ਨਾਲ ਕਰ ਲਿਓ ਗੱਲਬਾਤ ਅਤੇ ਬਾਈ ਜਾਇਜ਼ ਰੇਟ 'ਚ ਘੋੜੀ ਦੇਣਗੇ। ਅਤੇ ਜਿਹਨੇ ਐਡ ਲਵਾਉਣੀ ਹੈ ਆਪਣੇ ਨਾਲ ਕਰ ਲਿਓ ਸੰਪਰਕ, ਆਪਣਾ ਨੰਬਰ ਹੁਣ ਸਕਰੀਨ 'ਤੇ ਚੱਲ ਰਿਹਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਬਈ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ।